Hello everyone, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣਾ ਪੰਜਾਬੀ ਦਾ ਨੈਕਸਟ ਟੌਪਿਕ ਕਰਾਂਗੇ, ਜਿਹਦਾ ਨਾਮ ਹੈਗਾ ਲੋਕਧਾਰਾ। ਆਪਾਂ ਲੋਕਧਾਰਾ ਦੀ ਪਰਿਭਾਸ਼ਾ ਦੇਖਾਂਗੇ ਤੇ ਲੋਕਧਾਰਾ ਦੇ ਜਿਹੜੇ ਮੂਲ ਤੱਤ ਨੇ, ਉਹਨਾਂ ਬਾਰੇ ਵੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦੇਖਾਂਗੇ। ਤਾਂ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦਾ ਜਿਹੜਾ ਟੌਪਿਕ ਹੈ, ਉਹਨੂੰ ਸਟੱਡੀ ਕਰਦੇ ਹਾਂ। ਪਹਿਲਾਂ ਆਪਾਂ ਜਦੋਂ ਵੀ ਕਿਸੇ ਚੀਜ਼ ਦੀ ਮਤਲਬ ਇੰਟਰੋਡਕਸ਼ਨ ਦੇਣੀ ਹੁੰਦੀ ਆ, ਤਾਂ try to give the derivation part, ਵੀ ਮਤਲਬ ਜਿਹੜਾ ਆਪਣੇ ਕੋਲੇ ਉਹ ਵਰਡ ਹੈਗਾ, ਉਹ ਕਿਹਦੇ ਤੋਂ ਆਇਆ ਹੈਗਾ, ਉਹ ਵਰਡ ਕਿੱਥੋਂ ਡਿਰਾਈਵ ਹੋਇਆ ਹੈਗਾ। ਤਾਂ ਜਿਹੜਾ ਆਪਣੇ ਕੋਲੇ ਇੱਥੇ ਲੋਕਧਾਰਾ ਸ਼ਬਦ ਹੈਗਾ, ਇਹ ਅੰਗਰੇਜ਼ੀ ਸ਼ਬਦ ਫੋਕਲੋਰ ਜਿਹੜਾ ਵਰਡ ਹੁੰਦਾ, ਉਹਦਾ ਇਹ ਸਮਾਨਾਰਥਕ ਹੈ, ਉਹਦਾ ਇਹ ਸਿਨੋਨੀਅਮ ਵਰਡ ਹੈ। ਜਿਹੜਾ ਫੋਕਲੋਰ ਸ਼ਬਦ ਹੈ, ਇਹ ਪਹਿਲੀ ਵਾਰ 1846 ਈਸਵੀ ਦੇ ਵਿੱਚ ਜਿਹੜੇ ਅੰਗਰੇਜ਼ੀ ਵਿਦਵਾਨ ਸੀਗੇ, ਇੰਗਲਿਸ਼ ਸਾਇੰਟਿਸਟ ਸੀਗੇ ਜਿਹੜੇ, ਉਹਨਾਂ ਨੇ ਇਹਦੀ ਵਰਤੋਂ ਕੀਤੀ ਸੀਗੀ, ਜਿਨ੍ਹਾਂ ਦਾ ਨਾਮ ਸੀ ਵਿਲੀਅਮ ਜੌਨ ਥਾਮਸ। ਜਿਹੜੇ ਸਰ ਵਿਲੀਅਮ ਜੌਨ ਥਾਮਸ ਸੀਗੇ, ਉਹਨਾਂ ਨੇ ਇਸ ਫੋਕਲੋਰ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ 1846 ਦੇ ਵਿੱਚ ਕੀਤੀ ਸੀਗੀ। Then next ਹੈਗਾ ਵੀ ਜਦੋਂ ਆਪਣਾ ਜਿਹੜਾ ਇਹ ਫੋਕਲੋਰ ਵਰਡ ਹੈਗਾ, ਇਹਨੂੰ ਪੰਜਾਬੀ ਦੇ ਵਿੱਚ ਸਭ ਤੋਂ ਪਹਿਲਾਂ ਇਹਦੀ ਵਰਤੋਂ ਕਿਹਨਾਂ ਨੇ ਕੀਤੀ ਸੀਗੀ, ਤਾਂ ਉਹ ਕੀਤੀ ਸੀ ਬਾਵਾ ਬੁੱਧ ਸਿੰਘ ਜੀ ਨੇ। ਬਾਵਾ ਬੁੱਧ ਸਿੰਘ ਜੀ ਨੇ ਇਹਦੀ ਫੋਕਲੋਰ ਸ਼ਬਦ ਦੀ ਵਰਤੋਂ ਪੰਜਾਬੀ ਵਿੱਚ ਪਹਿਲੀ ਵਾਰ ਕੀਤੀ ਸੀ। ਐਂਡ ਜਿਹੜੇ ਆ ਨੋਟਸ ਨੇਗੇ, I think ਇਹ ਜਸਟ ਰਫਲੀ ਜਿਹੇ ਹੀ ਨੇ, ਮਤਲਬ ਵੀ ਤੁਸੀਂ ਜਸਟ ਹੁਣ ਅੰਡਰਸਟੈਂਡ ਕਰ ਲਓ ਵੀਡੀਓ ਤੋਂ, then ਇਹਨੂੰ ਸੈਂਟੈਂਸ ਦੀ ਤਰ੍ਹਾਂ ਇੱਕ ਪ੍ਰੋਪਰਲੀ ਆਪਦੇ ਜਿਹੜੇ ਨੋਟਸ ਨੇ ਉਹਨਾਂ ਨੂੰ ਰੈਡੀ ਕਰ ਲਿਓ। ਤੇ ਨੈਕਸਟ ਜਿਹੜਾ ਹੈਗਾ ਆਪਣੇ ਕੋਲੇ ਪਾਰਟ ਵੀ ਮਤਲਬ ਜਿਹੜਾ ਇਹ ਫੋਕਲੋਰ ਵਰਡ ਹੈ, ਇਹਦੇ ਸਮਾਨਾਰਥਕ ਵਰਡ ਹੋਰ ਦਿੱਤੇ ਗਏ ਸੀਗੇ, ਜਿਹੜੇ ਕਿ ਆਪਾਂ ਨੂੰ ਅਲੱਗ-ਅਲੱਗ ਰਾਈਟਰਸ ਨੇ, ਅਲੱਗ-ਅਲੱਗ ਵਿਦਵਾਨਾਂ ਨੇ ਦਿੱਤੇ ਸੀਗੇ। ਤਾਂ ਵਣਜਾਰਾ ਬੇਦੀ ਨੇ ਇਹਨਾਂ ਦਾ ਸਮਾਨਾਰਥਕ ਸ਼ਬਦ ਦਿੱਤਾ ਸੀ ਲੋਕਧਾਰਾ। ਇੱਕ ਪਾਕਿਸਤਾਨੀ ਲੇਖਕ ਨੇ, ਉਹਨਾਂ ਨੇ ਲੋਕ ਵਿਰਸਾ ਦਿੱਤਾ ਸੀਗਾ ਤੇ ਡਾਕਟਰ ਹਰਭਜਨ ਸਿੰਘ ਨੇ ਲੋਕ ਵੇਦ ਨਾਮ ਦਿੱਤਾ ਸੀਗਾ। ਇਹ ਵੀ ਮਤਲਬ ਜਦੋਂ ਆਪਾਂ ਇਸ ਕੁਐਸਚਨ ਦਾ ਲੌਂਗ ਆਨਸਰ ਕਰਨਾ ਹੈਗਾ, ਤਾਂ ਉਦੋਂ ਆਪਾਂ ਇਹ ਜ਼ਿਆਦਾ ਇੰਟਰੋਡਕਸ਼ਨ ਲਿਖ ਸਕਦੇ ਹਾਂਗੇ। Then ਆਪਾਂ ਜਿਹੜੇ ਇਹਦੇ ਮੂਲ ਤੱਤ ਨੇ, ਉਹਨਾਂ ਬਾਰੇ ਬਰੀਫਲੀ ਐਕਸਪਲੇਨ ਕਰ ਦਾਂਗੇ, ਤਾਂ ਆਪਣਾ ਜਿਹੜਾ ਕੁਐਸਚਨ ਹੈ ਉਹ ਪੂਰਾ ਜਿਹੜਾ ਆਨਸਰ ਹੈਗਾ ਉਹ ਲੌਂਗ ਦੇ ਲਈ ਤਿਆਰ ਹੋ ਜਾਊਗਾ। ਨੈਕਸਟ ਆਪਾਂ ਇਹਦੀ ਹੋਰ ਡਿਟੇਲ ਦੇ ਵਿੱਚ ਇੰਟਰੋਡਕਸ਼ਨ ਦੇਖਦੇ ਹਾਂ। ਲੋਕਧਾਰਾ ਨੂੰ ਸੱਭਿਆਚਾਰ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ। ਲੋਕਧਾਰਾ ਇੱਕ ਅਜਿਹੀ ਸਮੱਗਰੀ ਹੈ ਜੋ ਪਰੰਪਰਾਗਤ ਰੂਪ ਵਿੱਚ ਪ੍ਰਾਪਤ ਹੁੰਦੀ ਹੈ। ਲੋਕਧਾਰਾ ਦਾ ਅਰਥ ਉਹ ਸਭ ਕੁਝ ਹੈ ਜੋ ਪੁਰਾਣੇ ਸਮਿਆਂ ਤੋਂ ਅੱਜ ਤੀਕ ਮਨੁੱਖੀ ਸੱਭਿਆਚਾਰ ਦਾ ਹਿੱਸਾ ਬਣਦਾ ਆ ਰਿਹਾ ਹੈਗਾ। ਮਤਲਬ ਪਹਿਲਾਂ ਵਾਲੇ ਸਮਿਆਂ ਤੋਂ ਜਿਹੜੀਆਂ ਵੀ ਚੀਜ਼ਾਂ ਨੇ, ਉਹ ਆਪਣੇ ਸੱਭਿਆਚਾਰ ਦੀਆਂ, ਮਨੁੱਖੀ ਸੱਭਿਆਚਾਰ ਦੀਆਂ ਜਿਹੜੀਆਂ ਚੀਜ਼ਾਂ ਹਿੱਸਾ ਬਣਦੀਆਂ ਆ ਰਹੀਆਂ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕਿਹਦਾ ਨਾਮ ਦਿੰਦੇ ਆਂਗੇ? ਲੋਕਧਾਰਾ ਕਹਿੰਦੇ ਆਂਗੇ। ਇਹ ਜ਼ੁਬਾਨੀ ਰੂਪ ਵਿੱਚ ਲੋਕ ਗੀਤਾਂ, ਲੋਕ ਕਹਾਣੀਆਂ, ਬੁਝਾਰਤਾਂ ਤੇ ਕਈ ਹੋਰ ਰੂਪਾਂ ਵਿੱਚ ਵੀ ਆਪਾਂ ਨੂੰ ਮਿਲਦਾ ਜਿਹੜਾ ਲੋਕਧਾਰਾ, ਤੇ ਇਹ ਰੀਤੀ ਰਿਵਾਜਾਂ ਜਾਂ ਕੰਮ ਧੰਦਿਆਂ ਦੇ ਰੂਪ ਵਿੱਚ ਵੀ ਆਪਾਂ ਨੂੰ ਮਿਲਦੀ ਹੈ ਲੋਕਧਾਰਾ। ਤੇ ਅੱਗੇ ਆਪਾਂ ਦੇਖਦੇ ਹਾਂ, ਜਿਹੜੇ ਆਮ ਸ਼ਬਦਾਂ ਦੇ ਵਿੱਚ ਜੇ ਆਪਾਂ ਲੋਕਧਾਰਾ ਨੂੰ ਡਿਫਾਈਨ ਕਰੀਏ ਤਾਂ ਲੋਕਾਂ ਦੀਆਂ ਭਾਵਨਾਵਾਂ ਜਾਂ ਪਰੰਪਰਾਵਾਂ। ਲੋਕਧਾਰਾ ਕੀ ਹੁੰਦੀ ਹੈ? ਲੋਕਾਂ ਦੀਆਂ ਭਾਵਨਾਵਾਂ ਜਾਂ ਪਰੰਪਰਾਵਾਂ। ਹੁਣ ਜਿਹੜਾ ਇਹ ਲੋਕਧਾਰਾ ਸ਼ਬਦ ਹੈ, ਇਹ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਹੈਗਾ। ਪਹਿਲਾ ਹੈਗਾ ਲੋਕ ਸ਼ਬਦ ਤੇ ਪਲੱਸ ਹੈਗਾ ਆਪਣੇ ਕੋਲੇ ਧਾਰਾ। ਇਹ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਹੈਗਾ ਸ਼ਬਦ ਲੋਕਧਾਰਾ। ਹੁਣ ਇੱਥੇ ਜਿਹੜਾ ਸ਼ਬਦ ਲੋਕ ਹੈ, ਉਹ ਉਹਨਾਂ ਲਈ ਵਰਤਿਆ ਜਾਂਦਾ ਹੈ ਜਿਹੜਾ ਜਨ ਸਮੂਹ ਵਿਗਿਆਨਿਕ ਢੰਗ ਨਾਲ ਆਪਣਾ ਜੀਵਨ ਬਤੀਤ ਨਹੀਂ ਕਰਦਾ। ਇੱਥੇ ਆਪਣੇ ਕੋਲੇ ਇੰਪੋਰਟੈਂਟ ਗੱਲ ਇਹ ਹੈ ਵੀ ਜਿਹੜਾ ਵਿਗਿਆਨਿਕ ਢੰਗ ਨਾਲ ਆਪਦਾ ਜੀਵਨ ਬਤੀਤ ਨਹੀਂ ਕਰਦਾ, ਉਸ ਜਨ ਸਮੂਹ ਨੂੰ ਆਪਾਂ ਲੋਕ ਕਹਿੰਦੇ ਆਂਗੇ। ਇਹ ਜਨ ਸਮੂਹ ਪੀੜ੍ਹੀ ਦਰ ਪੀੜ੍ਹੀ ਚੱਲੀਆਂ ਆਉਂਦੀਆਂ ਪਰੰਪਰਾਵਾਂ, ਰੀਤੀ ਰਸਮਾਂ, ਲੋਕ ਵਿਸ਼ਵਾਸਾਂ, ਲੋਕ ਰੂੜੀਆਂ, ਇਹ ਸਾਰਿਆਂ ਦਾ ਉਸੇ ਰੂਪ ਵਿੱਚ ਹੀ ਪਾਲਣ ਕਰਦਾ ਜਿਵੇਂ ਪਹਿਲਾਂ ਤੋਂ ਚੱਲੀਆਂ ਆ ਰਹੀਆਂ ਹੁੰਦੀਆਂ ਨੇ। ਮਤਲਬ ਉਹਨਾਂ ਦੇ ਵਿੱਚ ਚੇਂਜਿਸ ਨਹੀਂ ਕਰਦਾ ਜਾਂ ਉਹਨਾਂ ਦੇ ਪੱਖ ਨਹੀਂ ਦੇਖਦਾ, ਜਸਟ ਜਿੱਦਾਂ ਪਹਿਲਾਂ ਚੱਲੀਆਂ ਆ ਰਹੀਆਂ ਨੇ ਚੀਜ਼ਾਂ, ਉਵੇਂ ਹੀ ਉਹਨਾਂ ਦੀ ਪਾਲਣਾ ਕਰਦਾ ਹੈ। ਅਤੇ ਧਾਰਾ ਸ਼ਬਦ ਦਾ ਅਰਥ ਹੁੰਦਾ ਹੈ ਬਹਾਵ। ਅੱਗੇ ਆਪਾਂ ਦੇਖਦੇ ਆਂਗੇ ਵੀ ਲੋਕਧਾਰਾ ਦੇ ਤੱਤ ਕਿਹੜੇ-ਕਿਹੜੇ ਹੁੰਦੇ ਨੇ। ਲੋਕ ਹੋ ਗਿਆ, ਲੋਕ ਪਰੰਪਰਾ ਹੋ ਗਿਆ, ਲੋਕ ਵਿਸ਼ਵਾਸ, ਲੋਕ ਧਰਮ, ਲੋਕ ਰੂੜੀ, ਲੋਕ ਪ੍ਰਵਾਨਗੀ, ਲੋਕ ਮਨ ਅਤੇ ਮੌਖਿਕਤਾ ਵੀ ਹੈ। ਇਹ ਸਾਰੇ ਲੋਕਧਾਰਾ ਦੇ ਤੱਤ ਨੇ, ਜਿਨ੍ਹਾਂ ਨੂੰ ਆਪਾਂ ਇੱਕ ਇੱਕ ਕਰਕੇ ਡਿਸਕਸ ਕਰਾਂਗੇ। ਤਾਂ ਆਪਾਂ ਲੋਕਧਾਰਾ ਦੇ ਪਹਿਲੇ ਤੱਤ ਤੋਂ ਸਟਾਰਟ ਕਰਦੇ ਹਾਂ, ਜਿਹੜਾ ਕਿ ਹੈਗਾ ਲੋਕ। ਵੈਸੇ ਤਾਂ ਆਪਾਂ ਇਹ ਲੋਕ ਬਾਰੇ ਪਹਿਲਾਂ ਵੀ ਥੋੜ੍ਹਾ ਜਿਹਾ ਪੜ੍ਹ ਲਿਆ ਵੀ ਮਤਲਬ ਜਿਹੜਾ ਲੋਕ ਸ਼ਬਦ ਹੈ, ਇਹ ਉਸ ਜਨ ਸਮੂਹ ਲਈ ਵਰਤਿਆ ਜਾਂਦਾ ਹੈਗਾ ਜਿਹੜੇ ਵਿਗਿਆਨਿਕ ਢੰਗ ਨਾਲ ਆਪਦਾ ਜੀਵਨ ਹੈ ਉਹਨੂੰ ਬਤੀਤ ਨਹੀਂ ਕਰਦੇ। ਆਪਾਂ ਅੱਗੇ ਇਹਦੇ ਹੋਰ ਦੇਖ ਲੈਂਦੇ ਹੈਗੇ ਵੀ ਕੀ ਆਪਾਂ ਨੂੰ ਦਿੱਤਾ ਹੋਇਆ ਡਿਟੇਲਸ ਇਹਦੇ ਬਾਰੇ। ਲੋਕਧਾਰਾ ਦਾ ਅਧਿਐਨ ਕਰਦਿਆਂ ਲੋਕ ਇੱਕ ਮਹੱਤਵਪੂਰਨ ਸ਼੍ਰੇਣੀ ਹੈ। ਲੋਕ ਅਸਲ ਵਿੱਚ ਉਹ ਪਿਛੜਿਆ ਹੋਇਆ ਵਰਗ ਹੈ ਜੋ ਪੀੜ੍ਹੀ ਦਰ ਪੀੜ੍ਹੀ ਚੱਲਦੇ ਆਉਂਦੇ ਰੀਤੀ ਰਿਵਾਜਾਂ ਨੂੰ ਅਨੁਸ਼ਠਾਨਾਂ ਸਹਿਤ ਨਿਭਾਉਂਦੇ ਹਨ ਅਤੇ ਉਹਨਾਂ ਦੀ ਪਾਲਣਾ ਕਰਦੇ ਸਨ। ਤਾਂ ਇਹ ਆਪਾਂ ਪਹਿਲਾਂ ਵੀ ਦੇਖ ਲਿਆ ਵੀ ਜਿਹੜੇ ਜਿਵੇਂ ਪਹਿਲਾਂ ਤੋਂ ਚੱਲਦੇ ਆ ਰਹੇ ਹੁੰਦੇ ਨੇ ਰੀਤੀ ਰਸਮ ਰਿਵਾਜ, ਜੋ ਵੀ ਚੀਜ਼ਾਂ, ਉਹ ਉਸੇ ਤਰ੍ਹਾਂ ਪਾਲਣਾ ਕਰਦੇ ਨੇ ਲੋਕ। ਇਹ ਪਿਛੜਿਆ ਹੋਇਆ ਵਰਗ ਹੁੰਦਾ ਹੈ। ਲੋਕ ਉਹ ਸ਼੍ਰੇਣੀ ਹੈ ਜੋ ਅਗਾਂਹ ਵਧੂ ਜਾਂ ਵਿਗਿਆਨਿਕ ਵਿਚਾਰਾਂ ਦਾ ਵਿਰੋਧ ਕਰਦੀ ਹੈ। ਤਾਂ ਮਤਲਬ ਇਹ ਆਪਦੇ ਜਿਹੜਾ ਜੀਵਨ ਹੈ, ਇਹ ਉਹਨੂੰ ਵਿਗਿਆਨਿਕ ਢੰਗ ਨਾਲ ਬਤੀਤ ਨਹੀਂ ਕਰਦੇ ਤੇ ਇਹ ਵਿਗਿਆਨਿਕ ਵਿਚਾਰਾਂ ਦਾ ਜਾਂ ਅਗਾਂਹ ਵਧੂ ਜਿਹੜੇ ਵਿਚਾਰ ਹੁੰਦੇ ਨੇ, ਅਗਾਂਹ ਵਧੂ ਜਿਹੜੀ ਸੋਚ ਹੁੰਦੀ ਹੈ, ਉਹਨਾਂ ਦਾ ਇਹ ਵਿਰੋਧ ਕਰਦੇ ਨੇ ਲੋਕ ਅਤੇ ਰੀਤੀ ਮੂਲਕ ਕੰਮ ਕਰਨ ਵਿੱਚ ਵਿਸ਼ਵਾਸ ਰੱਖਦੀ ਹੈ। ਇਹ ਉਹ ਸ਼੍ਰੇਣੀ ਹੈ। ਇਹਨਾਂ ਦਾ ਵਿਸ਼ਵਾਸ ਵਧੇਰੇ ਜਾਦੂ ਟੂਣਿਆਂ ਵਿੱਚ ਹੁੰਦਾ ਹੈ। ਨੈਕਸਟ ਸੈਕਿੰਡ ਹੈਗਾ ਆਪਣੇ ਕੋਲੇ ਲੋਕਧਾਰਾ ਦਾ ਤੱਤ ਲੋਕ ਪਰੰਪਰਾ।
ਪਰੰਪਰਾ ਲੋਕਧਾਰਾ ਦਾ ਇੱਕ ਮਹੱਤਵਪੂਰਨ ਤੱਤ ਹੈ। ਪਰੰਪਰਾ ਨਾਲ ਮੇਲ ਤੋਂ ਬਿਨਾਂ ਲੋਕਧਾਰਾ ਜੀਵਿਤ ਨਹੀਂ ਰਹਿ ਸਕਦੀ। ਪਰੰਪਰਾ ਵਿੱਚ ਉਹੀ ਪੱਖ ਆਉਂਦੇ ਹਨ ਜੋ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲੇ ਆਉਂਦੇ ਹਨ। ਮਤਲਬ ਜਿਹੜੀ ਲੋਕ ਪਰੰਪਰਾ ਹੈ, ਪਰੰਪਰਾ ਦੇ ਵਿੱਚ ਸਿਰਫ ਉਹੀ ਪੱਖਾਂ ਨੂੰ ਆਪਾਂ ਲੈਂਦੇ ਆਂਗੇ ਜਿਹੜੇ ਪੀੜ੍ਹੀ ਦਰ ਪੀੜ੍ਹੀ ਚੱਲੇ ਆਉਂਦੇ ਨੇ। ਇਹ ਜਿਹੜੀਆਂ ਪਰੰਪਰਾਵਾਂ ਹੁੰਦੀਆਂ ਨੇ, ਇਹ ਪਰਿਵਾਰਕ ਵੀ ਹੋ ਸਕਦੀਆਂ ਨੇ ਤੇ ਸਮਾਜਿਕ ਵੀ ਹੋ ਸਕਦੀਆਂ ਨੇ। ਵਿਸ਼ੇਸ਼ ਰੂਪ ਵਿੱਚ ਸਮੁੱਚੇ ਸਮਾਜ ਵੱਲੋਂ ਨਿਭਾਈਆਂ ਜਾਣ ਵਾਲੀਆਂ ਪਰੰਪਰਾਵਾਂ ਨੂੰ ਲੋਕ ਪਰੰਪਰਾ ਦੀ ਵੰਨਗੀ ਵਿੱਚ ਰੱਖਿਆ ਜਾਂਦਾ ਹੈ। ਮਤਲਬ ਜਿਹੜਾ ਆਪਣਾ ਸਾਰਾ ਸਮਾਜ ਹੈਗਾ, ਜਿਹੜੀਆਂ ਪਰੰਪਰਾਵਾਂ ਨੂੰ ਉਹ ਨਿਭਾਉਂਦਾ ਹੈਗਾ, ਉਹਨੂੰ ਆਪਾਂ ਲੋਕ ਪਰੰਪਰਾ ਦੀ ਵੰਨਗੀ ਦੇ ਵਿੱਚ ਰੱਖ ਦਿਆਂਗੇ, ਮਤਲਬ ਇਸ ਕੈਟਾਗਰੀ ਦੇ ਵਿੱਚ ਰੱਖ ਦਿਆਂਗੇ। ਪਰ ਟੀ.ਐਸ. ਐਲੀਅਟ, ਇਹ ਜਿਹੜਾ ਨੇਮ ਹੈ, ਇਹ ਆਪਾਂ ਯਾਦ ਰੱਖਣਾ ਵੀ ਜਦੋਂ ਆਪਾਂ ਇਹੋ ਜਿਹੀਆਂ ਚੀਜ਼ਾਂ ਨੂੰ ਹਾਈਲਾਈਟ ਕਰਦੇ ਹਾਂ ਆਨਸਰ ਦੇ ਵਿੱਚ ਤਾਂ it is more impressive. ਪਰ ਟੀ.ਐਸ. ਐਲੀਅਟ ਇਸ ਗੱਲ ਨਾਲ ਸਹਿਮਤ ਨਹੀਂ ਹੈ। ਮਤਲਬ ਜਿਹੜੀ ਇਹ ਗੱਲ ਕਹਿ ਰਹੇ ਨੇ ਵੀ ਆਪਣੇ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਆਉਂਦੀਆਂ ਨੇ ਪਰੰਪਰਾਵਾਂ ਤੇ ਆਪਾਂ ਉਹਨਾਂ ਨੂੰ ਉਵੇਂ ਹੀ ਫੋਲੋ ਕਰਦੇ ਹਾਂ, ਉਵੇਂ ਹੀ ਆਪਾਂ ਐਕਸੈਪਟ ਕਰਦੇ ਹਾਂ, ਇਸ ਚੀਜ਼ ਦਾ ਵਿਰੋਧ ਕਰਦੇ ਨੇ ਟੀ.ਐਸ. ਐਲੀਅਟ। ਉਹ ਪਰੰਪਰਾ ਨੂੰ ਇੱਕ ਮਹੱਤਵਪੂਰਨ ਤੱਤ ਤਾਂ ਮੰਨਦਾ ਹੈ। ਮਤਲਬ ਜਿਹੜੇ ਟੀ.ਐਸ. ਐਲੀਅਟ ਹੈ, ਉਹ ਪਰੰਪਰਾ ਨੂੰ ਲੋਕਧਾਰਾ ਦਾ ਇੱਕ ਮਹੱਤਵਪੂਰਨ ਤੱਤ ਤਾਂ ਮੰਨਦਾ ਹੈ, ਪਰ ਇਸ ਦੀ ਅੰਧਾ ਧੁੰਦ ਪੈਰਵੀ ਨੂੰ ਠੀਕ ਨਹੀਂ ਮੰਨਦਾ। ਪਰ ਇਹਦੀ ਜਿਹੜੀ ਅੰਧਾ ਧੁੰਦ ਪੈਰਵੀ ਹੈ, ਮਤਲਬ ਵੀ ਆਪਾਂ ਇਸ ਚੀਜ਼ ਨੂੰ ਬਲਾਈਂਡਲੀ ਫੋਲੋ ਕਰ ਰਹੇ ਹਾਂ, ਉਹਨੂੰ ਉਹ ਠੀਕ ਨਹੀਂ ਸਮਝਦਾ। ਉਸ ਅਨੁਸਾਰ ਪਰੰਪਰਾ ਇੱਕ ਬਹੁਤ ਹੀ ਵਿਆਪਕ ਮਹੱਤਤਾ ਦੀ ਚੀਜ਼ ਹੈ। ਇਹ ਵਿਰਾਸਤ ਵਿੱਚ ਪ੍ਰਾਪਤ ਨਹੀਂ ਕੀਤੀ ਜਾ ਸਕਦੀ ਅਤੇ ਜੇਕਰ ਕਿਸੇ ਨੇ ਇਸ ਨੂੰ ਪ੍ਰਾਪਤ ਕਰਨਾ ਹੈ ਤਾਂ ਅਜਿਹਾ ਕਰਨ ਲਈ ਚੋਖੀ ਘਾਲਣਾ ਦੀ ਲੋੜ ਹੈ। ਇਸ ਦੀ ਪ੍ਰਾਪਤੀ ਲਈ ਇਤਿਹਾਸਿਕ ਸੂਝ ਅਵਸ਼ਕ ਹੈ। ਤਾਂ ਇਹ ਆਪਾਂ ਨੂੰ ਉੱਪਰਲੀਆਂ ਲਾਈਨਸ ਤੋਂ ਹੀ ਪਤਾ ਲੱਗ ਗਿਆ ਵੀ ਮਤਲਬ ਜਿਹੜੇ ਟੀ.ਐਸ. ਐਲੀਅਟ ਨੇ, ਉਹ ਇੱਦਾਂ ਕਹਿੰਦੇ ਨੇ ਵੀ ਆਪਾਂ ਇਹਦੀ ਜਿਹੜੀ ਬਲਾਈਂਡਲੀ ਆਪਾਂ ਫੋਲੋ ਕਰਦੇ ਹਾਂ, ਅੰਧਾ ਧੁੰਦ ਪੈਰਵੀ ਹੈ ਜਿਹੜੀ ਆਪਣੀ ਪਰੰਪਰਾ ਦੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਹੈ, ਉਹਨੂੰ ਉਹ ਠੀਕ ਨਹੀਂ ਮੰਨਦਾ। ਉਹ ਐਵੇਂ ਕਹਿੰਦਾ ਹੈਗਾ ਵੀ ਜੇ ਆਪਾਂ ਇਹਨੂੰ ਪ੍ਰਾਪਤ ਕਰਨਾ ਹੈਗਾ, ਪਹਿਲੀ ਗੱਲ ਤਾਂ ਇਹ ਵਿਰਾਸਤ ਵਿੱਚੋਂ ਪ੍ਰਾਪਤ ਨਹੀਂ ਹੁੰਦੀ ਤੇ ਜੇਕਰ ਆਪਾਂ ਇਹਨੂੰ ਪ੍ਰਾਪਤ ਕਰਨਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਚੋਖੀ ਘਾਲਣਾ ਕਰਨੀ ਪਊਗੀ ਤੇ ਇਹਦੇ ਲਈ ਆਪਾਂ ਨੂੰ ਇਤਿਹਾਸਿਕ ਜਿਹੜੀ ਸੂਝ ਹੈਗੀ, ਉਹ ਵੀ ਹੋਣੀ ਚਾਹੀਦੀ ਹੈ। Then ਆਪਾਂ ਨੈਕਸਟ ਲੋਕਧਾਰਾ ਦਾ ਤੱਤ ਦੇਖਦੇ ਆਂਗੇ, ਉਹ ਹੈਗਾ ਗਾ ਲੋਕ ਵਿਸ਼ਵਾਸ। ਲੋਕ ਮਨ ਵਿੱਚੋਂ ਉਪਜੇ ਭਾਵਾਂ, ਵਿਚਾਰਾਂ, ਵਹਿਮ ਭਰਮਾਂ ਵਿਸ਼ਵਾਸ ਦੀ ਵੰਨਗੀ ਅੰਤਰਗਤ ਆਉਂਦੇ ਹਨ। ਮਤਲਬ ਜਿਹੜੇ ਲੋਕ ਮਨ ਦੇ ਵਿੱਚੋਂ ਉਪਜੇ, ਆਪਣੇ ਲੋਕਾਂ ਦੇ ਮਨਾਂ ਵਿੱਚੋਂ ਉਪਜੇ ਜਿਹੜੇ ਭਾਵ ਹੁੰਦੇ ਨੇ, ਵਿਚਾਰ ਹੁੰਦੇ ਨੇ ਜਾਂ ਵਹਿਮ ਭਰਮ ਹੁੰਦੇ ਨੇ, ਉਹ ਸਾਰੇ ਇਹ ਵਿਸ਼ਵਾਸ ਦੀ ਵੰਨਗੀ ਦੇ ਵਿੱਚ ਆਉਂਦੇ ਨੇ। ਕਿਸੇ ਲੋਕ ਸਮੂਹ ਵੱਲੋਂ ਸਾਂਝੇ ਰੂਪ ਵਿੱਚ ਅਪਣਾਈਆਂ ਜਾਣ ਵਾਲੀਆਂ ਮਾਨਤਾਵਾਂ।
ਵਹਿਮ ਭਰਮਾਂ ਜਾਂ ਕਰਮ ਕਾਂਡਾਂ ਨੂੰ ਜਦੋਂ ਲੋਕ ਪ੍ਰਵਾਨਗੀ ਹਾਸਲ ਹੋ ਜਾਂਦੀ ਹੈ, ਤਾਂ ਲੋਕ ਮਨ ਦੇ ਇਹ ਭਾਵ ਲੋਕ ਵਿਸ਼ਵਾਸ ਦਾ ਰੂਪ ਗ੍ਰਹਿਣ ਕਰ ਜਾਂਦੇ ਹਨ। ਇਹਦਾ ਮਤਲਬ ਕੀ ਹੈ? ਜਦੋਂ ਆਪਣੇ ਲੋਕ ਸਮੂਹ ਜਿਹੜੀਆਂ ਮਾਨਤਾਵਾਂ, ਰਸਮਾਂ, ਵਹਿਮਾਂ ਭਰਮਾਂ ਜਾਂ ਕਰਮ ਕਾਂਡਾਂ, ਜਿੰਨਾਂ ਵੀ ਚੀਜ਼ਾਂ ਨੂੰ ਅਪਣਾਉਂਦੇ ਨੇ, ਜਦੋਂ ਉਹਨਾਂ ਨੂੰ ਲੋਕ ਪ੍ਰਵਾਨਗੀ ਹਾਸਲ ਹੋ ਜਾਂਦੀ ਹੈ, ਤਾਂ ਉਹ ਲੋਕ ਵਿਸ਼ਵਾਸ ਦੀ ਵੰਨਗੀ ਦੇ ਅੰਤਰਗਤ ਆਉਣ ਲੱਗ ਜਾਂਦੇ ਨੇ। ਧਰਮ ਦੇ ਖੇਤਰ ਵਿੱਚ ਕੋਈ ਵੀ ਕਾਰਜ ਵਿਸ਼ਵਾਸ ਤੋਂ ਬਿਨਾਂ ਸੰਭਵ ਨਹੀਂ ਹੁੰਦਾ। ਮਤਲਬ ਜੇ ਆਪਾਂ ਆਪਣੇ ਧਰਮ ਦੇ ਖੇਤਰ ਵਿੱਚ ਦੇਖੀਏ ਤਾਂ ਜਿਹੜਾ ਕੋਈ ਵੀ ਕੰਮ ਹੈ, ਕੋਈ ਵੀ ਕਾਰਜ ਹੈ, ਉਹ ਵਿਸ਼ਵਾਸ ਤੋਂ ਬਿਨਾਂ ਸੰਭਵ ਨਹੀਂ ਹੁੰਦਾ। ਪੰਜਾਬੀ ਸਮਾਜ ਵਿੱਚ ਪ੍ਰਚਲਿਤ ਬਹੁਤ ਸਾਰੇ ਵਿਸ਼ਵਾਸ ਨੇ ਜਿਹੜੇ ਸਾਨੂੰ ਕੁਝ ਕਰਨ ਲਈ ਪ੍ਰੇਰਿਤ ਕਰਦੇ ਨੇ, ਜਿਵੇਂ ਪਿੱਤਰ ਪੂਜਾ ਹੋ ਗਿਆ, ਖਵਾਜੇ ਦੀ ਪੂਜਾ, ਬੁੱਧ ਪੂਜਾ, ਇਹ ਸਾਰੇ ਮਨੁੱਖੀ ਵਿਸ਼ਵਾਸ ਦੇ ਖੇਤਰ ਵਿੱਚ ਸ਼ਾਮਲ ਹੁੰਦੇ ਨੇ। ਇਹ ਜਿਹੜੇ ਸਾਰੇ ਵਰਡਸ ਨੇ ਤਾਂ ਆਪਾਂ ਆਲਮੋਸਟ ਆਪਣੇ ਘਰਾਂ ਦੇ ਵਿੱਚ ਸੁਣੇ ਹੀ ਹੁੰਦੇ ਨੇ ਜਾਂ ਆਪਾਂ ਬੁੱਕਸ ਦੇ ਵਿੱਚ ਪੜ੍ਹਦੇ ਆਂਗੇ ਰੀਤੀ ਰਿਵਾਜ ਵੀ ਪਿੱਤਰ ਪੂਜਾ ਕੀਤੀ ਜਾਂਦੀ ਹੈ, ਖਵਾਜੇ ਦੀ ਪੂਜਾ, ਬੁੱਧ ਪੂਜਾ, ਇਹ ਸਾਰੀਆਂ ਚੀਜ਼ਾਂ ਇਹ ਮਨੁੱਖੀ ਵਿਸ਼ਵਾਸ ਦੇ ਖੇਤਰ ਵਿੱਚ ਆਉਂਦੀਆਂ ਨੇ। ਲੋਕਾਂ ਦਾ ਇਹ ਨਿਸ਼ਚਾ ਹੁੰਦਾ ਹੈ ਕਿ ਜੇਕਰ ਤੁਸੀਂ ਇਹ ਨਹੀਂ ਕਰੋਗੇ ਤਾਂ ਕਿਸੇ ਪਰਿਵਾਰ ਦੇ ਮੈਂਬਰ ਜਾਂ ਘਰ ਦੇ ਪਸ਼ੂਆਂ ਉੱਤੇ ਜਾਂ ਫਸਲਵਾੜੀ ਉੱਤੇ ਕੋਈ ਨਾ ਕੋਈ ਸੰਕਟ ਆ ਸਕਦਾ। ਮਤਲਬ ਉਹ ਇਹਨਾਂ ਚੀਜ਼ਾਂ 'ਤੇ ਇੰਨਾ ਇੰਟਰਸਟ ਕਰਦੇ ਨੇ ਵੀ ਜੇ ਆਪਾਂ ਇੱਦਾਂ ਨਹੀਂ ਕੀਤਾ, ਇਹਨਾਂ ਦੀ ਪੂਜਾ ਨਹੀਂ ਕੀਤੀ, ਤਾਂ ਆਪਣੀ ਫੈਮਿਲੀ ਦੇ ਵਿੱਚ ਕੋਈ ਨਾ ਕੋਈ ਜਿਹੜੀ ਪ੍ਰੋਬਲਮ ਹੈ, ਕੋਈ ਨਾ ਕੋਈ ਡਿਫੀਕਲਟੀ ਆਪਾਂ ਨੂੰ ਫੇਸ ਕਰਨੀ ਪੈ ਸਕਦੀ ਹੈ। ਜਿਵੇਂ ਆਪਾਂ ਆਹ ਉੱਪਰ ਵਾਲੇ ਜਿਹੜੇ ਦੇਖੇ ਨੇ ਵੀ ਪਿੱਤਰ ਪੂਜਾ, ਖਵਾਜੇ ਦੀ ਪੂਜਾ ਜਾਂ ਬੁੱਧ ਪੂਜਾ, ਇਹ ਚੀਜ਼ਾਂ ਤਾਂ ਹੋ ਗਈਆਂ ਵੀ ਆਪਾਂ ਪੂਜਾ ਕਰਨੀ ਹੈ। ਅਤੇ ਬਹੁਤ ਸਾਰੇ ਜਿਹੜੇ ਲੋਕ ਵਿਸ਼ਵਾਸ ਨੇ ਉਹ ਕੁਝ ਨਾ ਕਰਨ ਦੀ ਵਰਜਨਾ ਵੀ ਕਰਦੇ ਨੇ, ਜਿਵੇਂ ਜਣੇਪੇ ਦੇ ਦਿਨਾਂ ਦੌਰਾਨ ਗਰਭਵਤੀ ਜਿਹੜੀ ਔਰਤ ਹੈ ਉਹਦਾ ਹਿੱਲਣਾ ਜੁਲਣਾ ਮਨ੍ਹਾ ਕੀਤਾ ਜਾਂਦਾ ਹੈਗਾ ਅਤੇ ਜੂਆ ਦੇਖਣ ਦੀ ਮਨਾਹੀ ਹੁੰਦੀ ਹੈ। ਇਹ ਆਪਣੇ ਜਿਹੜੇ ਲੋਕ ਵਿਸ਼ਵਾਸ ਨੇ, ਕੁਝ ਐਗਜ਼ਾਮਪਲਸ ਨੇ, ਇਹ ਕੁਝ ਨਾ ਕਰਨ ਦੀ ਵਰਜਨਾ ਕਰਦੇ ਨੇ। ਨੈਕਸਟ ਆਪਾਂ ਫੋਰਥ ਆਪਣਾ ਦੇਖਦੇ ਆਂਗੇ ਲੋਕਧਾਰਾ ਦਾ ਤੱਤ, ਉਹ ਹੈਗਾ ਲੋਕ ਧਰਮ। ਜਿਹੜਾ ਲੋਕ ਧਰਮ ਹੈ ਇਸ ਦਾ ਕੋਈ ਆਦਿ ਅੰਤ ਨਹੀਂ ਹੁੰਦਾ ਹੈ। ਲੋਕ ਧਰਮ ਹਮੇਸ਼ਾ ਵਰਤਮਾਨ ਵਿੱਚ ਜਿਉਂਦਾ ਹੈ। ਇਸ ਦਾ ਸੰਬੰਧ ਕੁਦਰਤ ਦੀ ਪੂਜਾ ਨਾਲ ਜੁੜਿਆ ਹੋਇਆ ਹੈ। ਹੁਣ ਇੱਥੇ ਆਪਾਂ ਸਭ ਤੋਂ ਇੰਪੋਰਟੈਂਟ ਗੱਲ ਇਹੀ ਯਾਦ ਰੱਖਣੀ ਵੀ ਜਿਹੜਾ ਲੋਕ ਧਰਮ ਹੈਗਾ ਇਹ ਕੁਦਰਤ ਦੀ ਪੂਜਾ ਨਾਲ ਜੁੜਿਆ ਹੋਇਆ ਹੈ। ਜਦੋਂ ਕੁਦਰਤੀ ਸ਼ਕਤੀਆਂ ਉੱਪਰ ਨਿਯੰਤਰਣ ਸਥਾਪਿਤ ਨਾ ਕੀਤਾ ਜਾ ਸਕਿਆ ਤਾਂ ਜਿਹੜੀਆਂ ਇਹਨਾਂ ਕੁਦਰਤੀ ਸ਼ਕਤੀਆਂ ਵਿੱਚ ਆਤਮਾ ਦਾ ਨਿਵਾਸ ਮੰਨ ਕੇ ਇਹਨਾਂ ਕੁਦਰਤੀ ਸ਼ਕਤੀਆਂ ਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ, ਜਿਵੇਂ ਹਵਾ, ਪਾਣੀ, ਅੱਗ, ਧਰਤੀ, ਆਕਾਸ਼।
ਸੂਰਜ, ਚੰਦ, ਵਰਖਾ, ਇਹ ਸਾਰੇ ਜਿਹੜੇ ਆਪਣੇ ਕੁਦਰਤੀ ਸ਼ਕਤੀਆਂ ਨੇ, ਲੋਕ ਧਰਮ ਵਜੋਂ ਹੋਂਦ ਵਿੱਚ ਆਈਆਂ ਨੇ ਇਹ ਸਾਰੀਆਂ ਸ਼ਕਤੀਆਂ। ਲੋਕ ਧਰਮ ਨੂੰ ਵਿਸ਼ਿਸ਼ਟ ਧਰਮ ਦੇ ਟਾਕਰੇ ਵਿੱਚ ਸਮਝਿਆ ਜਾ ਸਕਦਾ ਹੈ। ਹੁਣ ਜਿਹੜਾ ਲੋਕ ਧਰਮ ਹੈ, ਇਹਨੂੰ ਆਪਾਂ ਵਿਸ਼ਿਸ਼ਟ ਧਰਮ ਦੇ ਟਾਕਰੇ ਵਿੱਚ ਸਮਝ ਸਕਦੇ ਹਾਂ। ਜਿੱਥੇ ਵਿਸ਼ਿਸ਼ਟ ਧਰਮ ਦਾ ਕੋਈ ਆਰੰਭ ਬਿੰਦੂ ਜਾਂ ਆਗੂ ਨਿਰਧਾਰਿਤ ਹੁੰਦਾ ਹੈ, ਉੱਥੇ ਹੀ ਲੋਕ ਧਰਮ ਦਾ ਕੋਈ ਨਿਰਧਾਰਿਤ ਬਿੰਦੂ ਜਾਂ ਆਗੂ ਨਹੀਂ ਹੁੰਦਾ। Let me explain you again ਵੀ ਮਤਲਬ ਜਿਹੜਾ ਆਪਣਾ ਲੋਕ ਧਰਮ ਹੈ, ਇਹਨੂੰ ਆਪਾਂ ਵਿਸ਼ਿਸ਼ਟ ਧਰਮ ਦੇ ਨਾਲ ਕੰਪੇਅਰ ਕਰਕੇ ਦੇਖ ਸਕਦੇ ਆਂਗੇ। ਜਿਹੜਾ ਆਪਣਾ ਵਿਸ਼ਿਸ਼ਟ ਧਰਮ ਹੁੰਦਾ ਗਾ, ਉਹਦਾ ਕੋਈ ਵੀ ਆਰੰਭ ਬਿੰਦੂ ਜਾਂ ਆਗੂ ਨਿਰਧਾਰਿਤ ਹੁੰਦਾ ਹੈਗਾ, ਬਟ ਜਿਹੜਾ ਆਪਣਾ ਲੋਕ ਧਰਮ ਹੈ, ਇਹਦਾ ਕੋਈ ਵੀ ਨਿਰਧਾਰਿਤ ਬਿੰਦੂ ਜਾਂ ਆਗੂ ਨਹੀਂ ਹੁੰਦਾ। ਜਿਵੇਂ ਕਿ ਆਪਾਂ ਇੱਥੇ ਪਹਿਲਾਂ ਹੀ ਦੇਖਿਆ ਸੀ, ਇਸ ਦਾ ਕੋਈ ਆਦਿ ਅੰਤ ਨਹੀਂ ਹੁੰਦਾ ਹੈ। ਜਿਹੜਾ ਲੋਕ ਧਰਮ ਹੈ, ਉਹ ਹਮੇਸ਼ਾ ਵਰਤਮਾਨ ਵਿੱਚ ਜਿਉਂਦਾ ਹੈ। ਵਿਸ਼ਿਸ਼ਟ ਧਰਮ ਵਾਂਗ ਲੋਕ ਧਰਮ ਦਾ ਕੋਈ ਪੀਰ, ਪੈਗੰਬਰ ਜਾਂ ਧਾਰਮਿਕ ਮੁਖੀ, ਮੋਢੀ ਨਹੀਂ ਹੁੰਦਾ। ਲੋਕ ਧਰਮ ਦਾ ਸੰਬੰਧ ਨਿਰੋਲ ਕੁਦਰਤੀ ਸ਼ਕਤੀਆਂ ਦੀ ਪੂਜਾ ਨਾਲ ਹੁੰਦਾ ਹੈ। ਨੈਕਸਟ ਆਪਣੇ ਕੋਲੇ ਹੈਗਾ ਗਾ ਲੋਕ ਰੂੜੀ। ਜਿਹੜਾ ਰੂੜੀ ਸ਼ਬਦ ਹੈ, ਇਹਦਾ ਅਰਥ ਹੁੰਦਾ ਹੈ ਰੂੜ ਹੋਣਾ, ਭਾਵ ਪੱਕ ਜਾਣਾ। ਲੋਕ ਰੂੜੀ ਉਹ ਪ੍ਰਚਲਿਤ ਖਿਆਲ ਹੁੰਦੇ ਹਨ ਜੋ ਸਮੇਂ ਦੇ ਨਾਲ ਨਾਲ ਰੂੜ ਹੋ ਚੁੱਕੇ ਹੁੰਦੇ ਹਨ, ਮਤਲਬ ਜਿਹੜੇ ਸਮੇਂ ਦੇ ਨਾਲ ਨਾਲ ਪੱਕ ਚੁੱਕੇ ਹੁੰਦੇ ਹਨ। ਪੀੜ੍ਹੀ ਦਰ ਪੀੜ੍ਹੀ ਚੱਲੇ ਆਉਂਦੇ ਇਹਨਾਂ ਖਿਆਲਾਂ ਨੂੰ ਜਦੋਂ ਵਰਤਮਾਨ ਸਮੇਂ ਵਿੱਚ ਅਪਣਾ ਕੇ ਜੀਵਨ ਵਿੱਚ ਧਾਰਨ ਕਰ ਲਿਆ ਜਾਂਦਾ ਹੈ, ਤਾਂ ਇਹ ਰੂੜੀਵਾਦੀ ਵਿਚਾਰ ਅਖਵਾਉਂਦੇ ਹਨ। ਮਤਲਬ ਜਦੋਂ ਆਪਣੇ ਜਿਹੜੇ ਵਿਚਾਰ ਨੇਗੇ, ਪੀੜ੍ਹੀ ਦਰ ਪੀੜ੍ਹੀ ਚੱਲੇ ਆਉਂਦੇ ਨੇ, ਉਹਨਾਂ ਨੂੰ ਜਦੋਂ ਆਪਾਂ ਵਰਤਮਾਨ ਸਮੇਂ ਦੇ ਵਿੱਚ ਅਪਣਾਉਂਦੇ ਹਾਂ, ਆਪਣੇ ਜੀਵਨ ਦੇ ਵਿੱਚ ਧਾਰਨ ਕਰਦੇ ਹਾਂ, ਤਾਂ ਉਹਨਾਂ ਨੂੰ ਆਪਾਂ ਕੀ ਕਹਿੰਦੇ ਆਂਗੇ? ਉਹ ਰੂੜੀਵਾਦੀ ਵਿਚਾਰ ਅਖਵਾਉਂਦੇ ਨੇ। ਨੈਕਸਟ ਹੈਗਾ ਆਪਣੇ ਕੋਲੇ ਲੋਕ ਸੰਸਕ੍ਰਿਤੀ। ਇਹ ਵੀ ਲੋਕਧਾਰਾ ਦਾ ਇੱਕ ਮਹੱਤਵਪੂਰਨ ਤੱਤ ਹੈ। ਲੋਕ ਸੰਸਕ੍ਰਿਤ ਲੋਕ ਜੀਵਨ ਦੀ ਆਤਮਾ ਹੈ ਅਤੇ ਇਸੇ ਦੁਆਰਾ ਲੋਕ ਜੀਵਨ ਦੇ ਉਹਨਾਂ ਸਾਰੇ ਸੰਸਕਾਰਾਂ ਦਾ ਬੋਧ ਹੁੰਦਾ ਹੈ, ਜਿਨ੍ਹਾਂ ਰਾਹੀਂ ਲੋਕ ਆਪਣੇ ਸਮੂਹਿਕ ਅਤੇ ਸਮਾਜਿਕ ਜੀਵਨ ਦਾ ਢੰਗ ਵਿੱਚ ਨਿਰਣਾ ਕਰਦੇ ਹਨ, ਜੀਵਨ ਢੰਗ ਦਾ ਨਿਰਣਾ ਕਰਦੇ ਹਨ। ਨੈਕਸਟ ਹੈਗਾ ਆਪਣੇ ਕੋਲੇ ਸੈਵਨਥ ਲੋਕਧਾਰਾ ਦਾ ਤੱਤ ਲੋਕ ਮਨ। ਲੋਕ ਮਨ ਉਹਨਾਂ ਵਿਚਾਰਾਂ ਦਾ ਸਮੂਹ ਜਾਂ ਸੰਗ੍ਰਹਿ ਹੁੰਦਾ ਹੈ ਜੋ ਕਿਸੇ ਖਾਸ ਕਿੱਤੇ ਦੇ ਲੋਕਾਂ ਵਜੋਂ ਲੋਕ ਪ੍ਰਵਾਨਗੀ ਹਾਸਲ ਹੁੰਦੇ ਹਨ। ਤਾਂ ਲੋਕ ਮਨ ਕੀ ਹੁੰਦਾ ਹੈਗਾ? ਇਹ ਉਹ ਵਿਚਾਰ ਹੁੰਦੇ ਨੇ ਜਿਹੜੇ ਲੋਕ ਪ੍ਰਵਾਨਗੀ ਹਾਸਲ ਕਰ ਚੁੱਕੇ ਹੁੰਦੇ ਨੇ, ਕਿਸੇ ਖਾਸ ਕਿੱਤੇ ਦੇ ਲੋਕਾਂ ਵਜੋਂ ਇਹਨਾਂ ਨੇ ਲੋਕ ਪ੍ਰਵਾਨਗੀ ਹਾਸਲ ਕੀਤੀ ਹੁੰਦੀ ਹੈ ਅਤੇ ਪੀੜ੍ਹੀ ਦਰ ਪੀੜ੍ਹੀ ਪਾਰੰਪਰਿਕ ਰੂਪ ਵਿੱਚ ਵਿਰਾਸਤ ਵਿੱਚੋਂ ਤੁਰੇ ਆਉਂਦੇ ਹਨ।
ਆਲਮੋਸਟ ਆਪਾਂ ਸਾਰਿਆਂ ਦੇ ਵਿੱਚ ਇਹ ਚੀਜ਼ ਤਾਂ ਕੀਤੀ ਕੀਤੀ ਹੈ ਵੀ ਇਹ ਕੀ ਨੇ, ਪੀੜ੍ਹੀ ਦਰ ਪੀੜ੍ਹੀ ਚੱਲੇ ਆਉਂਦੇ ਨੇ। ਜਸਟ ਆਪਾਂ ਇੱਕ ਜਗ੍ਹਾ ਤੇ ਦੇਖਿਆ ਸੀਗਾ ਵੀ ਜਿਹੜੇ ਟੀ.ਐਸ. ਐਲੀਅਟ ਨੇ, ਉਹ ਇਸ ਚੀਜ਼ ਦੇ ਵਿਰੁੱਧ ਨੇਗੇ ਵੀ ਇਹ ਬਲਾਈਂਡਲੀ ਆਪਾਂ ਨੂੰ ਫੋਲੋ ਨਹੀਂ ਕਰਨੇ ਚਾਹੀਦੇ। ਇਹਦੀ ਬਲਾਈਂਡਲੀ ਜਿਹੜੀ ਅੰਧਾ ਧੁੰਦ ਆਪਾਂ ਪੈਰਵੀ ਹੈਗੀ, ਇਹਦੀ ਅੰਧਾ ਧੁੰਦ ਪੈਰਵੀ ਆ, ਉਹ ਠੀਕ ਨਹੀਂ ਮੰਨੀ ਜਾਂਦੀ। ਨੈਕਸਟ ਹੈਗਾ ਆਪਣੇ ਕੋਲੇ ਮੌਖਿਕਤਾ। ਜੇਕਰ ਲੋਕਧਾਰਾ ਦੀ ਪਰਿਭਾਸ਼ਾ ਤੇ ਵਿਚਾਰ ਕਰੀਏ ਤਾਂ ਮੌਖਿਕਤਾ ਦਾ ਤੱਤ ਵਧੇਰੇ ਮਹੱਤਵਪੂਰਨ ਜਾਪਦਾ ਹੈ। ਜਿਸ ਸੱਭਿਆਚਾਰ ਵਿੱਚ ਭਾਸ਼ਾ ਦਾ ਕੋਈ ਲਿਖਤੀ ਰੂਪ ਨਹੀਂ ਹੈ, ਮਤਲਬ ਜਿਹੜੀ ਭਾਸ਼ਾ ਦੇ ਵਿੱਚ ਆਪਣੇ ਕੋਲੇ ਕੋਈ ਰਿਟਨ ਸੋਰਸ ਨਹੀਂ ਹੈਗਾ, ਲਿਖਤੀ ਰੂਪ ਨਹੀਂ ਹੈਗਾ ਸੱਭਿਆਚਾਰ ਦਾ, ਉਸ ਵਿੱਚ ਲਗਭਗ ਸਾਰਾ ਸੰਚਾਰ ਮੌਖਿਕ ਰੂਪ ਵਿੱਚ ਹੀ ਕੀਤਾ ਜਾਂਦਾ ਹੈ। ਜ਼ੁਬਾਨੀ ਜਾਂ ਮੁਖ ਰਾਹੀਂ ਉਚਾਰਨ ਕੀਤੇ ਕਾਵਿ, ਖਿਆਲ ਜਾਂ ਵਿਚਾਰ ਜਦੋਂ ਪੀੜ੍ਹੀ ਦਰ ਪੀੜ੍ਹੀ ਅੱਗੇ ਪਹੁੰਚਦੇ ਹਨ ਤਾਂ ਉਹਨਾਂ ਨੂੰ ਆਪਾਂ ਮੌਖਿਕ ਸਾਹਿਤ ਕਹਿੰਦੇ ਆਂਗੇ। ਇਸ ਨੂੰ ਹਰ ਮਨੁੱਖ ਆਪਣੇ ਹਿਸਾਬ ਨਾਲ ਤੋੜ ਮਰੋੜ ਜਾਂ ਵਿਕਸਿਤ ਕਰ ਸਕਦਾ ਹੈ। Then last ਹੈਗਾ ਆਪਣੇ ਕੋਲੇ ਲੋਕ ਪ੍ਰਵਾਨਗੀ। ਕਿਸੇ ਵੀ ਪ੍ਰਕਾਰ ਦੇ ਲੋਕ ਸਾਹਿਤ ਦੀ ਰਚਨਾ ਕੇਵਲ ਇੱਕ ਵਿਅਕਤੀ ਹੀ ਕਰਦਾ ਹੈਗਾ। ਮਤਲਬ ਕੋਈ ਵੀ ਜਿਹੜਾ ਆਪਣੇ ਕੋਲੇ ਲੋਕ ਸਾਹਿਤ ਹੁੰਦਾ ਹੈਗਾ, ਉਹਦੀ ਰਚਨਾ ਸਿਰਫ ਇੱਕ ਵਿਅਕਤੀ ਦੁਆਰਾ ਹੀ ਕੀਤੀ ਜਾਂਦੀ ਹੈ। ਉਸ ਤੋਂ ਪਿੱਛੋਂ ਭਾਵੇਂ ਅਦਲਾ ਬਦਲੀ ਸਾਰਾ ਸਮਾਜ ਹੀ ਕਰੀ ਜਾਵੇ, ਬਟ ਉਹਦੀ ਜਿਹੜੀ ਰਚਨਾ ਹੈਗੀ ਉਹ ਕੇਵਲ ਇੱਕ ਵਿਅਕਤੀ ਦੁਆਰਾ ਕੀਤੀ ਜਾਂਦੀ ਹੈ। ਇਸ ਦਾ ਮਤਲਬ ਹੋਇਆ ਕਿ ਕੋਈ ਲੋਕ ਗੀਤ, ਲੋਕ ਕਥਾ ਜਾਂ ਕੋਈ ਵੀ ਲੋਕ ਕਹਾਣੀ ਕਿਸੇ ਇੱਕ ਵਿਅਕਤੀ ਦੀ ਰਚਨਾ ਹੁੰਦੀ ਹੈ ਤੇ ਪਿੱਛੋਂ ਜਿਹੜੇ ਲੋਕ ਨੇ ਉਹਦੇ ਵਿੱਚ ਅਦਲਾ ਬਦਲੀ ਕਰਦੇ ਰਹਿੰਦੇ ਨੇ ਤੇ ਉਹਦੀ ਜਿਹੜੀ ਪ੍ਰਵਾਨਗੀ ਹੈਗੀ ਉਹਨੂੰ ਅੱਗੇ ਤੋਰਦੇ ਨੇ। ਕੋਈ ਰਚਨਾ ਜੋ ਭਾਵੇਂ ਕਿਸੇ ਇੱਕ ਵਿਅਕਤੀ ਦੀ ਹੈ ਜਾਂ ਸਮੂਹਿਕ ਮੰਡਲੀ ਦੀ ਹੈ, ਜਦੋਂ ਤੱਕ ਲੋਕ ਸਮੂਹ ਉਸਨੂੰ ਪ੍ਰਵਾਨਗੀ ਦੇ ਕੇ ਅੱਗੇ ਨਹੀਂ ਤੋਰਦਾ, ਉਹ ਪੁਸ਼ਤ ਦਰ ਪੁਸ਼ਤ ਅੱਗੇ ਜਾਣ ਵਾਲੀ ਚੀਜ਼ ਨਹੀਂ ਬਣੇਗੀ। ਇਹਦਾ ਮਤਲਬ ਕੀ ਹੈਗਾ ਵੀ ਜਿਹੜੀ ਕੋਈ ਵੀ ਰਾਈਟਿੰਗ ਹੈ, ਉਹ ਚਾਹੇ ਤਾਂ ਕਿਸੇ ਇੱਕ ਵਿਅਕਤੀ ਦੀ ਹੈ, ਚਾਹੇ ਕਿਸੇ ਵੀ ਸਮੂਹਿਕ ਮੰਡਲੀ ਦੀ ਹੈ, ਜਦੋਂ ਤੱਕ ਉਹਨੂੰ ਜਿਹੜਾ ਲੋਕ ਸਮੂਹ ਹੈਗਾ ਪ੍ਰਵਾਨਗੀ ਦੇ ਕੇ ਅੱਗੇ ਨਹੀਂ ਤੋਰਦਾ, ਓਨਾ ਟਾਈਮ ਤੱਕ ਉਹ ਪੀੜ੍ਹੀ ਦਰ ਪੀੜ੍ਹੀ ਅੱਗੇ ਵਧਣ ਵਾਲੀ ਚੀਜ਼ ਨਹੀਂ ਬਣਦੀ। ਤਾਂ ਲੋਕ ਪ੍ਰਵਾਨਗੀ ਕੀ ਹੈ? ਇਹ ਵੀ ਇੱਕ ਇੰਪੋਰਟੈਂਟ ਪੱਖ ਹੈਗਾ, ਇਹ ਵੀ ਇੱਕ ਇੰਪੋਰਟੈਂਟ ਤੱਤ ਹੈਗਾ ਲੋਕਧਾਰਾ ਦਾ। ਸੋ ਇਹਦੀ ਇੰਪੋਰਟੈਂਟ ਚੀਜ਼ ਤਾਂ ਬਸ ਇਹੀ ਸੀਗੀ ਵੀ ਪਹਿਲਾਂ ਆਪਾਂ ਇਹਦੀ ਡੈਰੀਵੇਸ਼ਨ ਦੇਖੀ ਵੀ ਇਹ ਕਿਹੜੇ ਵਰਡ ਤੋਂ ਬਣਿਆ, ਕਿਹੜਾ ਵਰਡ ਇਹਦਾ ਸਿਨੋਨੀਅਮ ਹੈ ਇੰਗਲਿਸ਼ ਦੇ ਵਿੱਚ, ਤੇ ਅੱਗੇ ਆਪਾਂ ਇਹਦੇ ਕੁਝ ਸਮਾਨਾਰਥਕ ਸ਼ਬਦ ਦੇਖੇ ਸੀ। ਅੱਗੇ ਆਪਾਂ ਇਹਨੂੰ ਡਿਫਾਈਨ ਕਰਤਾ, ਲੋਕਧਾਰਾ ਨੂੰ ਵੀ ਆਪਾਂ ਕਿਵੇਂ ਡਿਫਾਈਨ ਕਰਾਂਗੇ ਵੀ ਲੋਕਧਾਰਾ ਕੀ ਹੁੰਦੀ ਹੈ, ਇਹਦੀ ਪਰਿਭਾਸ਼ਾ ਕੀ ਆ। Then ਆਪਾਂ ਦੇਖਿਆ ਵੀ ਜਿਹੜਾ ਲੋਕਧਾਰਾ ਹੈਗਾ, ਇਹ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਗਾ, ਲੋਕ ਪਲੱਸ ਧਾਰਾ। ਇੱਥੇ ਆਪਾਂ ਲੋਕ ਵੀ ਦੇਖ ਲਿਆ ਵੀ ਕਿਹੜੇ ਵਰਗ ਲਈ ਵਰਤਿਆ ਜਾਂਦਾ, ਕਿਹੜੇ ਜਨ ਸਮੂਹ ਲਈ ਲੋਕ ਸ਼ਬਦ ਵਰਤਿਆ ਜਾਂਦਾ, ਤੇ ਧਾਰਾ ਸ਼ਬਦ ਦਾ ਕੀ ਮਤਲਬ ਹੁੰਦਾ? ਬਹਾਵ।
ਅੱਗੇ ਆਪਾਂ ਜਿਹੜੇ ਲੋਕਧਾਰਾ ਦੇ 8-9 ਤੱਤ ਨੇ, ਸਾਰੇ ਇੱਕ ਇੱਕ ਕਰਕੇ ਡਿਟੇਲ ਦੇ ਵਿੱਚ ਦੇਖੇ ਨੇ। I hope ਤੁਹਾਨੂੰ ਸਾਰਾ ਕੁਝ ਸਮਝ ਆ ਗਿਆ ਹੋਊਗਾ। ਫਿਰ ਵੀ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ, ਫਿਰ ਵੀ ਜੇ ਤੁਹਾਨੂੰ ਕਿਤੇ ਵੀ ਕੋਈ ਕਨਫਿਊਜ਼ਨ ਆ, ਤਾਂ please ask me in the comment section. Thank you.